ਪੰਜਾਬ ਵਿੱਚ ਉੱਨੀ ਸੌ ਅੱਸੀ ਦਾ ਦਸ਼ਕ ਬੜੇ ਹੀ ਮੁਸ਼ਕਲ ਰਿਹਾ ਹੈ। ਉਹਦੇ ਬਾਅਦ ਵੀ ਲਾਅ ਐਂਡ ਆਰਡਰ ਦੀ ਕਈ ਪ੍ਰੋਬਲਮਸ ਰਹੇ ਨੇ। ਸਾਡੇ ਕੋਲ ਇਸ ਵਕਤ ਹੈ ਰਮੇਸ਼ ਇੰਦਰ ਸਿੰਘ, ਜੋ ਕਿ ਡਿਪਟੀ ਕਮਿਸ਼ਨਰ ਸੀਗੇ ਜਦੋਂ ਸੈਨਾ ਯਾਨੀ ਇੰਡੀਅਨ ਆਰਮੀ ਗਈ ਸੀ ਗੋਲਡਨ ਟੈਂਪਲ ਵਿੱਚ। ਉਹਦੇ ਬਾਅਦ ਕੀ ਕੁਝ ਹੋਇਆ, ਉਹਨਾਂ ਨੇ ਕਿਤਾਬ ਲਿਖੀ ਹੈ। ਪਹਿਲੇ ਅੰਗਰੇਜ਼ੀ ਵਿੱਚ ਆਈ ਸੀ ਕਿਤਾਬ Turmoil in Punjab Before and After Operation Blue Star। ਇਹ ਪੁਸਤਕ ਜ਼ਰੂਰ ਪੜ੍ਹਿਓ। ਲੇਕਿਨ ਉਹਦੇ ਬਾਅਦ ਇਹਨਾਂ ਨੇ ਟ੍ਰਾਂਸਲੇਸ਼ਨ ਕੀਤੀ ਹੈ ਦੁੱਖਾਂ ਪੰਜਾਬ ਦਾ, ਦੁਖਾਂਤ ਪੰਜਾਬ ਦਾ।
ਦੁਖਾਂਤ ਪੰਜਾਬ ਦਾ।
ਤੇ ਸਰ, ਤੁਸੀਂ ਦੱਸੋ ਕਿ ਅਹ, ਕੀ ਲੋੜ ਪਈ ਕਿ ਇੰਨੇ ਸਾਲ ਬਾਅਦ, you know ਤੁਸੀਂ ਡਿਪਟੀ ਕਮਿਸ਼ਨਰ ਸੀਗੇ, ਅਹ, ਕੀ ਕੀ ਸੀਗਾ ਤੁਹਾਡੇ ਮਨ ਵਿੱਚ ਜਦੋਂ ਤੁਸੀਂ ਨੈਰੇਟਿਵ ਲਿਖਿਆ?
ਇਹ ਬੇਸਿਕਲੀ ਇਹ ਸੀ ਜੀ ਕਿ ਤਿੰਨ ਕਿਸਮ ਦੀਆਂ ਕਿਤਾਬਾਂ ਜਿਹੜੀਆਂ ਨੇਗੀਆਂ ਉਹ ਮਾਰਕੀਟ ਸੀਗੀਆਂ। फर्स्ट कैटेगरी उन किताबों की थी जिस जो कि जिसको आप इंस्टेंट हिस्ट्री कहते हैं कि इमीडिएटली आफ्टर ब्लू स्टार जो है वो लिखी गई, तो उसमें नेचुरली इनएक्यूरेसीज थी because पूरा अकाउंट आपको पता नहीं होता जो है। सेकंड कैटेगरी ऑफ बुक्स जो कि सरकारी रिटायर्ड ऑफिसर्स ने लिखी जो है, मेरे जैसे जैसे हैं, बट वो to justify their own conduct जो है। थर्ड कैटेगरी है वो मिलिटेंट एंड रेडिकल एलिमेंट्स की तरफ से किताबें आई जिन्होंने उन्होंने अपने एंगल से लिखी। तो ये किताब मैंने इतने सालों बाद इसलिए लिखी कि मैंने देखा कंफ्लिक्टिंग वर्शंस हैं जो है, तो I felt कि सारी वर्शंस को रिकॉर्ड पे ला के I should narrate according to me objectively what is truth and why I think it is the truth.
ਇਹ ਕਹਿੰਦੇ ਕਿ ਇਤਿਹਾਸ you know ਹਾਈਂਡਸਾਈਟ ਵਿੱਚ ਬਹੁਤ ਕੁਝ ਕੀਆ ਕੀਤਾ ਜਾ ਸਕਦਾ ਸੀਗਾ। ਤੁਹਾਨੂੰ ਲੱਗਦਾ ਹੈ ਕਿ ਪਲਾਨ ਆਫ ਐਕਸ਼ਨ ਕੁਝ ਹੋਰ ਹੋ ਸਕਦਾ ਸੀ, ਜਾਨਾਂ ਬਚਾਈ ਜਾ ਸਕਦੀ ਸੀ, ਜੋ ਹੋਇਆ ਭਿੰਡਰਾਂਵਾਲਾ ਨੂੰ ਕਨਵਿੰਸ ਕੀਤਾ ਜਾ ਸਕਦਾ ਸੀ, ਕਿ ਆਪਸ਼ਨ ਹੀ ਨਹੀਂ ਸੀਗੇ?
ਨਹੀਂ, ਦੇਖੋ, ਕਿਸੇ ਵੀ ਪ੍ਰੋਬਲਮ ਦੇ ਇੱਕ ਸੋਲੂਸ਼ਨ ਨਹੀਂ ਹੁੰਦਾ, there are always more than one alternative ਹੈ ਜੀ। ਸੋ ਉਸ ਸਮੇਂ ਦੀ ਸਰਕਾਰ ਨੇ ਇਹ ਆਪਸ਼ਨ ਚੂਜ਼ ਕੀਤੀ ਔਰ ਇਹਦੇ ਵਿੱਚ ਇਫੈਕਟ ਹੈਗਾ ਕਿ ਕਈ ਜਿਹੜੀਆਂ ਨੇਗੀਆਂ ਅਨਫੋਰਚੂਨੇਟ ਉਹਦੇ ਕਨਸੀਕੁਐਂਸਸ ਹੋਏ ਜਿਹੜੇ ਨੇਗੇ। ਪਰਸਨਲੀ I feel even ਫੌਜ ਦੇ ਵਿੱਚ, ਫੋਰ ਐਗਜ਼ਾਮਪਲ ਜਨਰਲ ਵੀਕੇ ਮਲੇ ਵੀਕੇ ਸਿੰਘ, ਜਿਹੜੇ ਫੌਜ ਦੇ Chief of Army Staff retire ਹੋਏ ਨੇ ਔਰ ਅੱਜਕੱਲ ਮੋਦੀ ਜੀ ਦੀ ਸਰਕਾਰ ਦੇ ਵਿੱਚ ਉਹ ਮੰਤਰੀ ਨੇ, ਉਹਨਾਂ ਨੇ ਵੀ ਲਿਖਿਆ ਹੈਗਾ ਆਪਣੀ ਬਾਇਓਗ੍ਰਾਫੀ ਦੇ ਵਿੱਚ ਕਿ Blue Star was badly planned and ill executed. So ਉਹ ਤੇ ਆਬਵੀਅਸ ਹੈ ਕਿ ਗਲਤੀਆਂ ਹੋਈਆਂ ਨੇਗੀਆਂ ਤੇ ਅਦਰ ਆਲਟਰਨੇਟਿਵਸ ਐਕਸਪਲੋਰ ਕਰਨੇ ਚਾਹੀਦੇ ਸੀਗੇ। ਹਾਂਜੀ।
ਸਰ, ਹਿਸਟੋਰੀਕਲ ਪਰਸਪੈਕਟਿਵ ਵਿੱਚ ਅਗਰ ਤੁਸੀਂ ਦੇਖੋ, you know Bhindranwala the role ਬੜਾ ਅਹਿਮ ਸੀਗਾ ਔਰ ਅਹ, ਜਦੋਂ ਆਰਮੀ ਦਾ ਫੁੱਲ ਪਲਾਨ ਐਕਸ਼ਨ ਹੋਇਆ, ਉਹਦੇ ਬਾਅਦ ਜਿਸ ਤਰ੍ਹਾਂ ਅਨਰੈਸਟ ਵੀ ਹੋਈ, ਅਹ, ਕਿਸ ਤਰ੍ਹਾਂ ਅਨਫੋਲਡ ਹੋਏ, ਕਿ ਤੁਸੀਂ ਖੁਦ ਹੀ ਵਿਟਨੈਸ ਕਰ ਰਹੇ ਸੀ ਸਾਰਾ ਕੁਝ?
ਉਹ ਸਾਰੀ ਡਿਟੇਲਸ ਦਿੱਤੀਆਂ ਜੀ। The book is almost six hundred twenty-four pages, ਤੋ ਕੁਝ ਸ਼ਬਦਾਂ ਤੇ ਉਹਦਾ ਡਿਸਕ੍ਰਾਈਬ ਕਰਨਾ ਬੜਾ ਮੁਸ਼ਕਲ ਹੈ, ਤੋ ਬਟ ਉਹ ਸਾਰੀਆਂ ਡਿਟੇਲਸ ਦਿੱਤੀਆਂ ਹੋਈਆਂ ਨੇ।
ਤੁਸੀਂ ਕਿਉਂਕਿ ਲਾਅ ਐਂਡ ਆਰਡਰ ਦੀ ਗੱਲ ਹੋ ਰਹੀ ਹੈ, ਇੱਕ ਵਾਰ ਜਬ ਅੰਮ੍ਰਿਤਪਾਲ ਹੋਇਆ ਸੀਗਾ ਕਿ ਕਈ ਲੋਕਾਂ ਨੇ ਕਿਹਾ ਕਿ ਉਸੇ ਦੌਰ ਵਿੱਚ ਜਾ ਰਿਹਾ ਪੰਜਾਬ, ਪਰ ਤੁਸੀਂ ਵਿਟਨੈਸ ਸੀਗੇ, ਤੁਸੀਂ ਚੰਡੀਗੜ੍ਹ ਰਹਿੰਦੇ ਵੀ ਹੋ, ਕੀ ਤੁਹਾਨੂੰ ਲੱਗਿਆ ਕਿ ਹੋ ਸਕਦਾ ਹੈ ਕਿ ਇੱਕ ਵਾਰ ਫਿਰ, ਕਿਉਂਕਿ ਪਾਕਿਸਤਾਨ ਦਾ ਵੀ ਕੇ ਟੂ ਪਲਾਨ ਹਮੇਸ਼ਾ ਹੀ ਰਿਹਾ ਹੈ?
ਨਹੀਂ, ਦੇਖੋ, ਮੇਰੀ ਕਿਤਾਬ ਦੇ ਵਿੱਚ ਮੈਂ ਇੱਕ ਫੋਰਨ ਹੈਂਡ ਦਾ ਵੀ ਪੂਰਾ ਚੈਪਟਰ ਦਿੱਤਾ। ਉਹਦੇ ਵਿੱਚ ਪਾਕਿਸਤਾਨ ਦਾ ਤੇ ਦੂਜੇ ਕੁਝ ਫੋਰਨ ਫੋਰਸਸ ਦੇ ਜੋ ਰੋਲ ਸੀਗਾ, ਉਹ ਡਿਸਕ੍ਰਾਈਬ ਕੀਤਾ ਕਿ ਕਿਸ ਤਰ੍ਹਾਂ ਉਹਨਾਂ ਨੇ ਪੰਜਾਬ ਨੂੰ, ਹਿੰਦੁਸਤਾਨ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਜਿਹੜੀ ਹੈ। ਲੇਕਿਨ ਅੰਮ੍ਰਿਤਪਾਲ ਵਾਲੀ ਸਿਚੁਏਸ਼ਨ ਜਿਹੜੀ ਹੈ, yes, if unhandled it could drift, ਲੇਕਿਨ ਉਹ ਜਿਸ ਸਟੇਜ ਦੇ ਉੱਤੇ ਉੱਤੇ ਸੀਗਾ, ਉਹ ਤੇ ਬਹੁਤ ਅਰਲੀ ਸਟੇਜ ਸੀ।
ਹੂੰ ਤੇ ਪਹਿਲੇ ਤਾਂ ਤੁਸੀਂ ਸੈਂਟਰ ਨੂੰ ਕ੍ਰੈਡਿਟ ਦਿੰਦੇ ਹੋ ਕਿ ਸਟੇਟ ਨੂੰ ਕ੍ਰੈਡਿਟ ਦਿੰਦੇ ਹੋ ਕਿ?
ਆਈ ਆਈ ਦੇਖੋ, ਉਹਦੇ ਚ ਨਾ ਆਪਾਂ ਜਾਈਏ because that becomes a partisan view. The fact is ਕਿ ਜੋ ਸਿਚੁਏਸ਼ਨ ਚੁਰਾਸੀ ਦੇ ਵਿੱਚ ਹੋ ਗਈ ਸੀਗੀ, ਉਹ ਸਿਚੁਏਸ਼ਨ ਅੱਜ ਨਹੀਂ ਸੀ।
ਬਟ ਉਸ ਤੋਂ ਪਹਿਲੇ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਜਿਸ ਤਰ੍ਹਾਂ ਲਾਅ ਐਂਡ ਆਰਡਰ ਵਿੱਚ ਵੀ ਲਾਰੈਂਸ ਬਿਸ਼ਨੋਈ ਤੇ ਅਸੀਂ ਹੁਣ ਜਦੋਂ ਤੁਸੀਂ ਦੇਖੋ ਕਿ ਨੋਟੀਫਿਕੇਸ਼ਨ ਤੇ ਨੋਟੀਫਿਕੇਸ਼ਨ ਆ ਰਿਹਾ ਹੈ, ਜਿਹਨੇ ਖਾਲਿਸਤਾਨੀ ਗੈਂਗ ਜੋ ਕਹਿੰਦੇ ਐਮਐਚਏ ਨੇ ਕਾਰਵਾਈ ਵੀ ਕੀਤੀ ਹੈ ਔਰ ਇੰਨਾ ਵੱਡਾ ਚੱਲ ਰਿਹਾ ਹੈ, ਤੇ ਤੁਸੀਂ ਲੱਗਦਾ ਕਿ ਇਹ ਰਾਈਟ ਐਂਗਲ ਹੈ ਕਿ ਨਿਪ it in the bud ਕਿ ਜਿਸ ਤਰ੍ਹਾਂ?
ਨਹੀਂ, ਦੇਖੋ, ਮੈਂ ਇਹ ਕਿਤਾਬ 'ਚ ਬੜੇ ਸਪਸ਼ਟ ਸ਼ਬਦਾਂ 'ਚ ਲਿਖਿਆ, ਐਗਜ਼ਾਮਪਲਸ ਦੇ ਦੇ ਕੇ, ਅਟਵਾਲ ਡੀਆਈਜੀ ਦੇ ਮਰਡਰ ਦੀ ਫੋਰ ਐਗਜ਼ਾਮਪਲ, ਕਿ ਲਾਅ ਐਂਡ ਆਰਡਰ ਸਿਚੁਏਸ਼ਨ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ। ਤੁਸੀਂ ਜੇ ਤੁਸੀਂ ਉਹਦੇ 'ਚ ਕੰਪਰੋਮਾਈਜ਼ ਕਰ ਜਾਂਦੇ ਹੋ ਤੇ ਉਹਦੇ ਕਨਸੀਕੁਐਂਸਸ ਹਮੇਸ਼ਾ ਹੀ ਖਰਾਬ ਹੋਣਗੇ, ਕੋਈ ਵੀ ਸਿਚੁਏਸ਼ਨ ਹੋਵੇ। ਲਾਅ ਆਫੀਸਰਸ ਜਿਹੜੇ ਨੇ, ਪੁਲਿਸ ਵਾਲੇ ਜਾਂ ਸਿਕਿਉਰਿਟੀ ਫੋਰਸਸ, ਉਹਨਾਂ ਨੂੰ ਕੰਪਲੀਟ ਫਰੀਡਮ ਹੋਣੀ ਚਾਹੀਦੀ ਹੈਗੀ ਕਿ ਉਹ ਕਾਨੂੰਨ ਦੇ ਹਿਸਾਬ ਦੇ ਨਾਲ ਜੋ ਤੱਥ ਉਹਨਾਂ ਦੇ ਸਾਹਮਣੇ ਆਉਂਦੇ ਨੇ, ਉਹ ਤੇ ਕਾਰਵਾਈ ਕਰਨ।
ਤੇ ਤੁਸੀਂ ਤੁਹਾਨੂੰ ਲੱਗਦਾ ਕਿ ਹੁਣੇ ਵੀ ਐਕਸਟ੍ਰੀਮਿਸਟ ਹੈਗੇ, ਰੈਡੀਕਲ ਹੈਗੇ, ਇਹ ਕੋਐਗਜ਼ਿਸਟ ਕਰਦੇ ਨੇ ਇੱਥੇ ਸਟੇਟ ਵਿੱਚ?
ਦੇਖੋ, ਉਹ ਤੇ ਰੈਡੀਕਲ ਐਲੀਮੈਂਟਸ ਤੇ ਜਿਹੜੇ ਨੇ ਕਿ ਹਮੇਸ਼ਾ ਹੋਣਗੇ। ਹੁਣ ਤੁਸੀਂ ਗੈਂਗਸਟਰਸ ਦੀ ਗੱਲ ਕੀਤੀ ਹੈਗੀ, some of them may be trying to assume the garb of uh, radicals, actually they are criminals, you see. So criminalized gangs ਜਿਹੜੇ ਨੇਗੇ, ਉਹ ਤਾਂ ਐਗਜ਼ਿਸਟ ਕਰਦੇ ਹੀ ਨੇ ਸੁਸਾਇਟੀ, ਅੱਜ ਪਹਿਲੀ ਵਾਰ ਤੇ ਹੋਏ ਨਹੀਂਗੇ, ਹਮੇਸ਼ਾ ਹੀ ਰਹੇ ਨੇਗੇ।
ਹਮ ਪਰ ਤੁਸੀਂ ਮੰਨਦੇ ਹੋ ਕਿ ਸਿੱਧੂ ਮੂਸੇਵਾਲਾ ਦਾ ਮਰਡਰ ਟਰਨਿੰਗ ਪੁਆਇੰਟ ਸੀਗਾ, ਅੰਮ੍ਰਿਤਪਾਲ ਦਾ ਜਿਹੜਾ ਕੇਸ ਸੀ ਟਰਨਿੰਗ ਪੁਆਇੰਟ ਹੈਗਾ?
No, these were unfortunate major incidents, I would put it.
ਹਮ ਤੇ ਤੁਹਾਨੂੰ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਇਨਕਾਊਂਟਰ ਹੋ ਰਿਹਾ ਹੁਣ, ਅਬ ਤੁਸੀਂ ਦੇਖੋ ਕਿ ਹਰ ਦੂਸਰੇ ਦਿਨ ਖਬਰ ਵੀ ਆਉਂਦੀ ਹੈ ਕਿ ਇਨਕਾਊਂਟਰ ਹੋ ਰਿਹਾ, ਤੁਸੀਂ ਲੱਗਦਾ ਕਿ ਇਹ ਇੱਕ ਕੋਸ਼ਿਸ਼ ਹੋ ਰਹੀ ਹੈ ਜਾਂ ਲੱਗਦਾ ਕਿ ਬਹੁਤ ਕੁਝ ਕਰਨਾ ਚਾਹੀਦਾ ਹੈ?
Yes. ਨਹੀਂ, ਲਾਅ ਐਨਫੋਰਸਮੈਂਟ ਕਰਨੀ ਚਾਹੀਦੀ ਹੈ ਅਕੋਰਡਿੰਗ ਟੂ ਕਾਨੂੰਨ। ਜੇ ਜੈਨੂਇਨ ਐਨਕਾਊਂਟਰ ਹੈ ਤੇ ਹੁੰਦਾ ਹੈ, ਤੇ ਉਹਦੇ 'ਚ ਤੁਸੀਂ ਕੀ ਕਰ ਸਕਦੇ ਹੋਗੇ? ਹੁਣ ਉਹ ਸੈਪਰੇਟ ਸਿਚੁਏਸ਼ਨ ਹੈ। ਹਾਂਜੀ, But law and order situation must be handled effectively.
ਹਮ But also ਇੱਕ ਜੋ ਗੱਲ ਆ ਰਹੀ ਹੈ ਕਿ ਕਮਿਊਨਲ ਲਾਈਨਸ ਨੂੰ ਜਦੋਂ ਅੰਮ੍ਰਿਤਪਾਲ ਵੀ ਆਂਦਾ ਹੈ ਜਾਂ ਭਿੰਡਰਾਂਵਾਲੇ ਵੀ ਸੀਗੇ, ਇਹ ਕਮਿਊਨਲ ਲਾਈਨ ਨੂੰ ਟੱਚ ਕਰਦਾ ਹੈ ਕਿਉਂਕਿ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇੰਨੇ ਸਾਲ ਹੋ ਚੁੱਕੇ ਹੈ, ਤੁਹਾਨੂੰ ਲੱਗਦਾ ਕਿ ਪੰਜਾਬ ਪਰ ਸੇ ਪੀਸਫੁਲ ਸਟੇਟ ਹੈ ਜਾਂ ਕਮਿਊਨਿਟੀਜ਼, ਇਹ ਲੱਗਦਾ ਕਿ
ਨਹੀਂ ਜੀ, ਪੰਜਾਬ ਔਰ ਪੰਜਾਬੀ ਬੜੇ ਸਿਆਣੇ ਨੇ। पंजाब में even in eighties there was no inter community division. एक भी मुझे आप बता दीजिए कभी यहाँ पे कोई राइट हुआ हो जो है between the communities. So no matter who comes and tries to provoke people, हाँ, छुटपुट इंसिडेंट हो सकते हैं, वो मैं डिनाई नहीं करता, but the two communities have lived here homogeneously. They are uh, uh, living even today in complete peace and harmony with each other. वो डिस्टर्ब नहीं आप कर सकते पंजाब को।
ਬਟ ਇਹ ਇਨਵਿਜ਼ੀਬਲ ਸਾਈਨਸ ਨੇ, ਡਰੋਨਸ ਨੇ, ਬਾਕੀ ਸਾਰੀ, ਵਾਟ ਤੁਹਾਨੂੰ ਤੁਹਾਡੇ according what is the major challenge ਜੇ ਪੰਜਾਬ ਫੇਸ ਕਰ ਰਿਹਾ ਹੁਣ?
नहीं, these are the instrumentalities of uh, various foreign forces, जैसे drones वगैरह हैं, you know, they're using it to send weapons, they're using it to send uh, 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 drugs, et cetera. तो state is capable of dealing with that. They are daily daily dealing with it. जो है कितनी ड्रोन्स शॉट होती हैं, कई मिस भी कर जाते हैं जो है वो। तो ऐसे ऐसे टेक्नोलॉजी डेवलप होती जाएगी, the outlaw forces will develop and resort to those steps. जो है state has to match with with those.
ਪਰ ਤੁਸੀਂ ਕਿਉਂਕਿ ਬੁੱਕ ਦੀ ਗੱਲ ਹੋ ਰਹੀ ਹੈ, what is the current connection to the book in current circumstances? ਤੁਸੀਂ ਬੁੱਕ ਵੀ ਦਿਖਾ ਸਕਦੇ ਹੋ।
No, ਕਰੰਟ ਕਨੈਕਸ਼ਨ ਤਾਂ ਮੈਂ ਇੰਨਾ ਹੀ ਕਹਾਂਗਾ ਕਿ there is a lesson in the book, you know, uh, how Punjab ਇਸ nineteen seventy-eight ਸੇ ninety-six ਤੱਕ ਜਿਹੜਾ ਹੈਗਾ, what happened in Punjab, the violence, tragedy, death, destruction. So there are lessons for everyone, for every individual, for people, for the government, government agencies. So history has a very, uh, you know, uncanny uh, tendency to repeat itself. We have to, all, all of us have to learn lessons from it and see that we do not, you know, allow those uh, things to be repeated.
ਹਾਂਜੀ।
That is a lesson.
ਔਰ ਸਰ, ਸਾਡੇ ਸਾਡੇ Punjab Tak ਕੇ ਦਰਸ਼ਕਾਂ ਨੂੰ ਕੁਝ ਅਗਰ ਤੁਸੀਂ ਬੋਲਣਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਬੋਲਿਓ ਸਰ।
ਨਹੀਂ ਜੀ, ਮੈਂ ਤਾਂ ਸਿਰਫ ਇੰਨਾ ਹੀ ਕਹਾਂਗਾ ਕਿ this is a well well described uh, three sixty degree narrative of uh, Punjab, and those who are interested in knowing what happened and why it happened and how it was tackled, you know, this book I would recommend.
ਤੁਸੀਂ ਸੁਣ ਰਹੇ ਸੀ ਰਮੇਸ਼ ਇੰਦਰ ਸਿੰਘ ਦੀ ਗੱਲ, ਡਿਪਟੀ ਕਮਿਸ਼ਨਰ ਸੀਗੇ ਅੰਮ੍ਰਿਤਸਰ ਦੇ, ਕਿਤਾਬ ਵੀ ਲਿਖੀ ਹੈ। ਔਰ ਹੁਣ ਅਗਰ ਤੁਸੀਂ ਬਾਤ ਕਰੋ ਪੁਸਤਕ ਦੀ ਤੇ ਇਹਨਾਂ ਨੇ ਪੰਜਾਬੀ ਟਰਾਂਸਲੇਸ਼ਨ ਕਰਕੇ ਹੈ ਤਾਂ ਕਿ ਸਭ ਇਸ ਨੂੰ ਪੜ੍ਹ ਸਕੇ। ਕੈਮਰਾ ਪਰਸਨ ਗਿਰੀਸ਼ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ, Punjab Tak.